ਪੰਜਾਬ ਪੁਲਿਸ ਵਾਲਾ ਆਪਣੇ ਡੰਡੇ ਦੇ ਦਮ ਦੇ ਉੱਪਰ ਲੋਕਾਂ ਦੇ ਨਾਲ ਗਾਲਮ ਗਾਲੀ ਹੋ ਰਿਹਾ ਤੇ ਕਿਸ ਤਰ੍ਹਾਂ ਲੋਕਾਂ ਦਾ ਨੁਕਸਾਨ ਕਰ ਰਿਹਾ।
ਰਸਤਾ ਸ਼ੀਸ਼ਾ ਕਾਹਨੂੰ ਤੋੜਿਆ ਯਾਰ?
ਫਿਰ ਤੇ ਖੜਾਇਆ ਕਿਉਂ ਇੱਥੇ?
ਆਟੋ ਈ ਰਿਕਸ਼ਾ ਚਲਾ ਕੇ ਆਪਣਾ ਘਰ ਦਾ ਗੁਜ਼ਰ ਬਸਰ ਕਰਦੇ ਨੇ, ਉਹਨਾਂ ਉੱਪਰ ਵੀ ਇਹ ਪੁਲਿਸ ਦਾ ਡੰਡਾ ਕਿਸ ਤਰ੍ਹਾਂ ਚੱਲਦਾ ਹੈ।
ਇੱਥੇ ਵੀ ਨਾ ਖੜਾਓ, ਨਾ ਖੜਾਓ ਤੇ ਲੜਾਈ ਦਾ ਕੰਮ ਹੈ।
ਫਿਰ ਯਾਰ ਗੱਡੀ ਥੋੜੀ ਤੋੜੇਗਾ ਯਾਰ।
ਤੋੜੂੰਗਾ ਗੱਡੀ ਯਾਰ, ਤੋੜੂੰਗਾ ਗੱਡੀ ਯਾਰ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਅਕਸਰ ਹੀ ਪੰਜਾਬ ਪੁਲਿਸ ਚਰਚਾ ਵਿੱਚ ਰਹਿੰਦੀ ਹੈ, ਚਾਹੇ ਨਸ਼ੇ 'ਚ ਟੁੱਲ ਹੋ ਕੇ ਹੋਵੇ ਤੇ ਚਾਹੇ ਲੋਕਾਂ ਕੋਲੋਂ ਪੈਸੇ ਲੈਣ ਦੇ ਮਾਮਲੇ 'ਚ। ਕਾਰਨਾਮੇ ਪੰਜਾਬ ਪੁਲਿਸ ਦੇ ਆਏ ਦਿਨ ਸਾਹਮਣੇ ਆਉਂਦੇ ਨੇ, ਪਰ ਪੰਜਾਬ ਪੁਲਿਸ ਦੇ ਵਿੱਚ ਚੰਗੇ ਆਫੀਸਰ ਵੀ ਬੜੇ ਹੈਗੇ ਨੇ। ਅਸੀਂ ਉਹਨਾਂ ਬਾਰੇ ਵੀ ਗੱਲਬਾਤ ਕਰਦੇ ਹਾਂ। ਪਿਛਲੇ ਦਿਨ ਅਸੀਂ ਇੱਕ ਇੰਟਰਵਿਊ ਵੀ ਕੀਤੀ ਸੀਗੀ, ਜਿਹਦੇ ਵਿੱਚ ਪੰਜਾਬ ਪੁਲਿਸ ਦੇ ਅਕਸ ਬਾਰੇ ਗੱਲਬਾਤ ਕੀਤੀ ਗਈ ਸੀ। ਪਰ ਪੰਜਾਬ ਪੁਲਿਸ ਦੇ ਜਿਹੜੇ ਕਾਰਨਾਮੇ ਨੇ ਉਹੀ ਜ਼ਿਆਦਾ ਉਜਾਗਰ ਹੁੰਦੇ ਨੇ। ਹੁਣ ਇੱਕ ਹੋਰ ਨਵਾਂ ਕਾਰਨਾਮਾ ਜਿਹੜਾ ਉਹ ਸੋਸ਼ਲ ਮੀਡੀਆ ਉੱਪਰ ਵਾਇਰਲ ਹੋ ਰਿਹਾ ਹੈ। ਕੱਲ ਰਾਤ ਦਾ ਹੀ ਕਾਰਨਾਮਾ ਦੱਸਿਆ ਜਾ ਰਿਹਾ, ਜੋ ਕਿ PATIALA ਦੇ ਨਵੇਂ ਬੱਸ ਅੱਡੇ ਦੇ ਨੇੜੇ ਦੇ ਹੀ ਵੀਡੀਓ ਹੈਗੀ ਹੈ। ਇਸ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਪੰਜਾਬ ਪੁਲਿਸ ਵਾਲਾ ਆਪਣੇ ਡੰਡੇ ਦੇ ਦਮ ਦੇ ਉੱਪਰ ਲੋਕਾਂ ਦੇ ਨਾਲ ਗਾਲਮ ਗਾਲੀ ਹੋ ਰਿਹਾ ਤੇ ਕਿਸ ਤਰ੍ਹਾਂ ਲੋਕਾਂ ਦਾ ਨੁਕਸਾਨ ਕਰ ਰਿਹਾ। ਤੁਸੀਂ ਵੇਖੋ ਕਿ ਜਿਹੜੇ ਲੋਕ ਰੁਜ਼ਗਾਰ ਕਰਨ ਵਾਲੇ ਨੇ, ਆਟੋ ਈ ਰਿਕਸ਼ਾ ਚਲਾ ਕੇ ਆਪਣਾ ਘਰ ਦਾ ਗੁਜ਼ਰ ਬਸਰ ਕਰਦੇ ਨੇ, ਉਹਨਾਂ ਉੱਪਰ ਵੀ ਇਹ ਪੁਲਿਸ ਦਾ ਡੰਡਾ ਕਿਸ ਤਰ੍ਹਾਂ ਚੱਲਦਾ ਹੈ। ਸੋ ਸਿੱਧੇ ਤੌਰ ਦੇ ਉੱਪਰ ਪੰਜਾਬ ਪੁਲਿਸ ਦੇ ਨੌਜਵਾਨ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਤਾਂ ਇਦਾਂ ਹੀ ਕਰਾਂਗਾ। ਇਹ ਵੀਡੀਓ ਵੇਖ ਕੇ ਸ਼ਰਮ ਵੀ ਆਉਂਦੀ ਹੈ ਕਿ ਅਸੀਂ ਕਿਹੜੇ ਸਮਾਜ ਦੇ ਵਿੱਚ ਰਹਿ ਰਹੇ ਹਾਂ, ਜਿੱਥੇ ਪੰਜਾਬ ਪੁਲਿਸ ਦੇ ਉੱਪਰ ਅਸੀਂ ਭਰੋਸਾ ਕਰਦੇ ਹਾਂ ਸਾਡੀ ਹਿਫਾਜ਼ਤ ਦਾ, ਤਾਂ ਉਹੀ ਪੰਜਾਬ ਪੁਲਿਸ ਸਾਡੇ ਨਾਲ ਧੱਕਾ ਕਰਨ ਤੇ ਤੁਲੀ ਹੋਈ ਹੈ। ਇਹ ਤਸਵੀਰਾਂ ਸੋਸ਼ਲ ਮੀਡੀਆ ਉੱਪਰ ਵਾਇਰਲ ਹੋ ਰਹੀਆਂ ਨੇ ਤੇ ਇਸ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੰਜਾਬ ਪੁਲਿਸ ਦਾ ਜਿਹੜਾ ਇਹ ਨੌਜਵਾਨ ਹੈ, ਉਹਦਾ ਰਵੱਈਆ ਜਿਹੜਾ ਹੈਗਾ ਉਹ ਵੇਖਣ ਵਾਲਾ ਹੈਗਾ ਕਿ ਉਹ ਕਹਿੰਦਾ ਕਿ ਮੈਂ ਤੁਹਾਨੂੰ ਕਿੰਨੇ ਵਾਰ ਕਿਹਾ ਕਿ ਇੱਥੇ ਆਟੋ ਨਹੀਂ ਲਗਾਉਣੇ ਹੈਗੇ, ਪਰ ਆਟੋ ਨਹੀਂ ਲਗਾਉਣੇ ਹੈਗੇ ਤਾਂ ਠੀਕ ਹੈ। ਨੌਜਵਾਨ ਦੇ ਪ੍ਰਸ਼ਨ ਦਾ ਜਵਾਬ ਕਿਸ ਤਰ੍ਹਾਂ ਦਿੱਤਾ ਜਦੋਂ ਉਹਨੇ ਕਿਹਾ ਕਿ ਤੁਸੀਂ ਗਾਲਾਂ ਤਾਂ ਨਾ ਕੱਢੋ, ਤੁਸੀਂ ਸ਼ੀਸ਼ਾ ਕਿਉਂ ਤੋੜਿਆ? ਉਹ ਕਹਿੰਦਾ ਮੈਂ ਇਦਾਂ ਹੀ ਕਰੂੰਗਾ। ਬਿਲਕੁਲ ਜੀ, ਇੱਕ ਕਹਾਵਤ ਨੇ, ਕਹਿੰਦਾ ਛੋਟੂ ਪੰਜਾਬ ਪੁਲਿਸ ਤਾਂ ਇਦਾਂ ਹੀ ਕਰੂਗੀ। ਉਹੀ ਕੁਝ ਕਰ ਵਿਖਾਇਆ ਇਸ ਕਾਂਸਟੇਬਲ ਸਾਹਿਬ ਨੇ। ਦੇਖੋ ਵੀਡੀਓ।
ਰਸਤਾ ਸ਼ੀਸ਼ਾ ਕਾਹਨੂੰ ਤੋੜਿਆ ਯਾਰ?
ਫਿਰ ਤੇ ਖੜਾਇਆ ਕਿਉਂ ਇੱਥੇ?
ਯਾਰ ਖੜਾ ਆਇਆ ਤਾਂ ਕਹਿ ਦਿੰਦਾ, ਲਾਠੀ ਮਾਰ ਕੇ ਮੇਰੇ ਮਾਰ ਦਿੰਦਾ।
ਫਿਰ ਰੋਜ਼ ਰੋਜ਼ ਹੀ ਕਹਿਣਾ, ਰੋਜ਼ ਹੀ ਕਹਿਣਾ ਮੈਂ ਤਾਂ ਇੱਥੇ ਆ ਕੇ।
ਉਹ ਮੇਰੇ ਮਾਰ ਦਿੰਦਾ ਗੁਰੂ, ਗੱਡੀ ਦੇ ਕਾਹਨੂੰ ਮਾਰ ਰਿਹਾ?
ਮੈਂ ਤੇਰੇ ਕਿਉਂ ਮਾਰਨਾ ਹੈ? ਰੋਜ਼ ਹੀ ਕਹਿਣਾ ਮੈਂ ਤਾਂ ਇੱਥੇ ਆ ਕੇ।
ਉਹ ਮੇਰੇ ਲੱਤ ਬਾਂਹ ਤੋੜ ਦਿੰਦਾ ਯਾਰ। ਮੇਰੇ ਕਾਹਨੂੰ ਗੱਡੀ ਦੇ ਕਾਹਤੋਂ ਸ਼ੀਸ਼ਾ ਨੂੰ ਤੋੜ ਰਿਹਾ ਯਾਰ?
ਮੈਨੂੰ ਕਿਹਨੂੰ ਲੋੜ ਹੈ ਲੱਤ ਤੋੜਨ ਦੀ? ਮੈਂ ਰੋਜ਼ ਹੀ ਕਹਿਣਾ ਕਿ ਇੱਥੇ
ਉਹ ਯਾਰ ਸਾਰੇ ਦੇ ਖੜੇ ਯਾਰ, ਡਾਂਗਾ ਮਾਰ ਕੇ ਭਜਾ ਦੇ ਯਾਰ।
ਕਿੱਥੇ ਖੜੇ? ਇਹਦਾ ਭਾਈ ਰੋਜ਼ ਹੀ ਕਹਿਣਾ ਮੈਂ ਭੈਣ ਚੋਦਾਂ ਨੂੰ ਸਾਲਿਆਂ ਨੂੰ।
ਮੈਂ ਤਾਂ ਆਇਆ ਹੀ ਅੱਜ ਆ ਯਾਰ, ਕਿੰਨੇ ਦਿਨ ਬਾਅਦ, ਕਿੰਨੇ ਵਜੇ ਦੇ ਖੜੇ ਆ ਪੁੱਛ ਲੈ।
ਤੇ ਮੈਂ ਤਾਂ ਰੋਜ਼ ਹੀ ਕਹਿਣਾ, ਮੈਂ ਤਾਂ ਰੋਜ਼ ਹੀ ਕਹਿਣਾ ਆ ਕੇ,
ਉਹ ਮੈਂ ਤਾਂ ਗੁਰੂ ਆਇਆ ਅੱਜ, ਮੈਂ ਤਾਂ ਆਇਆ ਅੱਜ।
ਮੈਂ ਤਾਂ ਰੋਜ਼ ਹੀ ਕਹਿਣਾ।
ਰੋਜ਼ ਕਹਿੰਦਾ, ਮੈਂ ਤਾਂ ਆਂਦਾ ਵੀ ਨਹੀਂ ਯਾਰ, ਮੈਂ ਤਾਂ ਆਇਆ ਹੀ ਅੱਜ, ਵਾਲੇ ਪੰਦਰਾਂ ਮਿੰਟ ਨਹੀਂ ਹੋਏ ਤਾਂ ਮੈਂ ਸ਼ੀਸ਼ਾ ਤੋੜਤਾ, ਦੱਸ ਯਾਰ।
ਚੱਲ ਇੱਥੋਂ। ਭਾਈ ਜਾ ਕੇ ਰੋਜ਼ ਹੀ ਰੋਣਾ ਇੱਥੇ ਵੀ ਨਾ ਖੜਾਓ, ਨਾ ਖੜਾਓ ਤੇ ਲੜਾਈ ਦਾ ਕੰਮ ਹੈ।
ਫਿਰ ਯਾਰ ਗੱਡੀ ਥੋੜੀ ਤੋੜੇਗਾ ਯਾਰ।
ਤੋੜੂੰਗਾ ਗੱਡੀ ਯਾਰ।